ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਤੁਸੀਂ ਕਦੇ ਵੀ ਕਿਸੇ ਤਕਲੀਫ 'ਚ ਨਾ ਆਓ। ਅੱਜ ਆਪਾਂ ਗੱਲ ਕਰਦੇ ਹਾਂ ਜੀ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਦੀ। ਚਾਰ ਤੋਂ ਪੰਜ ਦਿਨ ਹੋਏ ਸਾਨੂੰ ਅੰਮ੍ਰਿਤਸਰ ਸਾਹਿਬ ਜਾ ਕੇ ਆਇਆਂ ਨੂੰ, ਅਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ ਵੀ ਯਕੀਨ ਬਹੁਤ ਵੱਡੀ ਚੀਜ਼ ਹੈ। ਜੇ ਆਪਾਂ ਕਿਸੇ ਚੀਜ਼ 'ਤੇ ਯਕੀਨ ਕਰਾਂਗੇ ਨਾ, ਯਕੀਨ ਬਹੁਤ ਵੱਡੀ ਚੀਜ਼ ਹੈ। ਥੋੜ੍ਹਾ ਸਬਰ ਵੀ ਕਰਨਾ ਪੈਂਦਾ ਅਤੇ ਯਕੀਨ ਵੀ ਕਰਨਾ ਪੈਂਦਾ। ਇਹ ਨਹੀਂ ਹੈਗਾ ਵੀ ਤੁਸੀਂ ਚੁਪਹਿਰਾ ਸਾਹਿਬ ਕੱਟਣ ਗਏ ਹੋ ਜਾਂ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਗਏ ਹੋ, ਹੈ ਨਾ, ਅਤੇ ਉੱਥੇ ਮਨ ਦੇ ਵਿੱਚ ਇਹ ਸੋਚੀ ਜਾਓ ਬੈਠੇ ਵੀ ਪਤਾ ਨਹੀਂ ਆਹ ਕੰਮ ਮੇਰਾ ਬਣੂ ਕਿ ਬਣਦਾ ਨਹੀਂ, ਮੈਂ ਠੀਕ ਹੋਊਂਗਾ ਕਿ ਹੁੰਦਾ ਨਹੀਂ, ਮੈਂ ਐਂ ਹੋ ਜਾਊਂਗਾ, ਵੀ ਮੈਂ ਨਹੀਂ ਵਿੱਚ ਲਾਉਣੀ ਗੀ। ਜੇ ਤੁਸੀਂ ਸ਼ਰਧਾ ਨਾਲ ਗਏ ਹੋ ਤਾਂ ਸ਼ਰਧਾ ਤੁਹਾਡੀ ਇੰਨੀ ਪੱਕੀ ਹੋਣੀ ਚਾਹੀਦੀ ਹੈ ਕਿ ਸਿਰਾ ਗੱਲ ਸਿਰੇ ਹੀ ਲੱਗ ਜੇ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਮੈਨੂੰ ਲੱਗਦਾ ਦੋ ਢਾਈ ਮਹੀਨੇ ਹੋ ਗਏ ਮੇਰੀ ਬੱਖੀ ਭਰਦੀ ਲਾ ਲਓ ਜਾਂ ਬੱਖੀ ਦੇ ਵਿੱਚ ਦਰਦ ਹੁੰਦਾ ਲਾ ਲਓ, ਇੱਧਰ 'ਤੇ ਆ ਜਾ, ਜਾਂ ਬੱਖੀ ਦੇ ਵਿੱਚ ਦਰਦ ਹੁੰਦਾ ਲਾ ਲਓ, ਕਿਵੇਂ ਲਾ ਲਓ ਵੀ ਮੇਰੀ ਬੱਖੀ 'ਚ ਨਾ ਦਰਦ ਹੁੰਦਾ ਰਹਿੰਦਾ ਸੀ। ਅਤੇ ਇਹ ਮੈਂ ਲੱਸੀ ਪੀਤੀ ਹੈ ਜੀ। ਲੱਸੀ ਦੇ ਵਿੱਚ ਮੈਂ ਹਲਦੀ, ਕਾਲੀ ਮਿਰਚ ਅਤੇ ਨਮਕ ਪਾ ਕੇ ਗਰਮੀ ਗਰਮੀ ਪੀਂਦੀ ਰਹਿੰਦੀ ਹਾਂ, ਬੈ ਬੂ ਨਹੀਂ ਬਣਦੀ। ਅਤੇ ਬਾਬਾ ਦੀਪ ਸਿੰਘ ਦੇ, ਮੈਂ ਐਵੇਂ ਝੂਠ ਬੋਲਾਂ, ਮੈਥੋਂ ਚੁਪਹਿਰਾ ਨਹੀਂ ਕੱਟਿਆ ਗਿਆ ਗਾ, ਕਿਉਂਕਿ ਬੈਠਣ ਨੂੰ ਜਗ੍ਹਾ ਹੀ ਹੈ ਨਹੀਂ ਸੀ ਉੱਥੇ ਜੀ। ਸਹੀ ਦੱਸਾਂ, ਇੱਕ ਸਾਹਮਣੇ ਪਾਰਕ ਜਿਹਾ ਬਣਿਆ ਹੋਇਆ ਸ਼ਾਇਦ, ਉੱਥੇ ਬੈਠੇ ਅਤੇ ਇੱਕ ਅਸੀਂ ਥੋੜ੍ਹਾ ਜਿਹਾ ਪਿੰਡ ਆਉਣਾ ਸੀ, ਕੰਮ ਸੀ ਸਾਨੂੰ, ਜ਼ਰੂਰੀ ਕੰਮ ਸੀ, ਮੈਂ ਝੂਠ ਨਹੀਂ ਬੋਲਦੀ। ਅਸੀਂ ਚੁਪਹਿਰਾ ਸਾਹਿਬ ਚੱਲ ਰਿਹਾ ਸੀ, ਅਸੀਂ ਮੱਥਾ ਟੇਕਣ ਗਏ ਅਤੇ ਮੱਥਾ ਸਾਡਾ ਬਿਲਕੁਲ ਨਹੀਂ ਟੇਕਿਆ, ਰਸ਼ ਹੀ ਇੰਨਾ ਸੀ, ਮੱਥਾ ਟੇਕਣ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ। ਤਾਂ ਮੈਂ ਦੀਪੂ ਨੂੰ ਕਿਹਾ ਵੀ ਮੇਰੇ ਤਾਂ ਬੱਖੀ ਭਰਦੀ ਆ ਪੁੱਤ, ਮੈਂ ਕਿਹਾ ਜਾ ਭੱਜ ਕੇ ਤੂੰ ਮੇਰੇ ਲਈ ਦੇਸੀ ਘਿਓ ਜਿਹੜਾ ਜੋਤ 'ਚੋਂ ਨਿਕਲਦਾ ਉੱਥੇ ਹੋਰ ਘਿਓ ਪਾਇਆ ਅਤੇ ਮੇਰੇ ਲਈ ਘਿਓ ਲਿਆ ਅਤੇ ਮੈਂ ਆਪਦੀ ਦਰਦਾਂ ਵਾਸਤੇ ਲੈਣਾ ਪੁੱਤ ਇਹ ਘਿਓ। ਦੀਪੂ ਪਤਾ ਨਹੀਂ ਵਿਚਾਰਾ ਕਿੱਧਰ ਦੀ ਗਿਆ, ਸੰਗਤਾਂ ਨੇ ਦੱਸਤਾ ਵੀ ਐਂ ਦੀ ਵਗ ਜਾਓ ਵੀ ਉੱਧਰ ਦੀ ਤੁਹਾਨੂੰ ਘਿਓ ਮਿਲ ਜੂ। ਮੈਨੂੰ ਨਹੀਂ ਪਤਾ ਕਿੱਧਰ ਦੀ ਗਿਆ, ਮੈਂ ਤਾਂ ਉੱਥੇ ਬਹਿ ਗਈ ਸੀਗੀ ਸਾਹਮਣੇ ਪਾਰਕ 'ਚ, ਨਹੀਂ ਜਾਇਆ ਗਿਆ ਜੀ ਅੰਦਰ, ਬਹੁਤ ਰਸ਼ ਸੀ, ਇੰਨੇ ਰਸ਼ 'ਚ ਮੈਥੋਂ ਖੜ੍ਹਿਆ ਨਹੀਂ ਜਾਂਦਾ। ਅਤੇ ਲੈ ਆਇਆ ਦੀਪੂ ਘਿਓ। ਦਿਲ 'ਚ ਮੇਰੇ ਪੱਕੀ ਸ਼ਰਧਾ ਸੀ ਵੀ ਹਾਂਜੀ, ਮੈਂ ਜਦੋਂ ਘਿਓ ਆਪਦੀ ਬੱਖੀ 'ਤੇ ਲਾ ਲਿਆ ਅਤੇ ਮੇਰੀ ਬੱਖੀ ਵਾਲਾ ਜਿਹੜਾ ਬੱਖੀ ਭਰਨਾ ਜਾਂ ਦਰਦ ਜਾਂ ਉਹ ਠੀਕ ਹੋ ਜੂ, ਕਿਉਂਕਿ ਮੈਨੂੰ ਦੋ ਮਹੀਨੇ ਹੋ ਗਏ ਸੀ ਦਵਾਈ ਖਾਂਦੀ ਨੂੰ। ਡਾਕਟਰ ਕਹਿੰਦੇ ਸੀ ਸੋਜ ਹੈ, ਕੋਈ ਕਹਿੰਦਾ ਸੀ ਕੁਛ ਹੈ, ਕੋਈ ਕਹਿੰਦਾ ਸੀ ਕੁਛ ਹੈ। ਮੇਰੀ ਬੱਖੀ ਠੀਕ ਨਹੀਂ ਸੀ ਹੁੰਦੀ, ਭਰਨ ਨੂੰ ਹੀ ਨਹੀਂ ਸੀ ਹਟਦੀ, ਵੀ ਜਦੋਂ ਤੁਰਦੀ ਤਾਂ ਐਂ ਲੱਗਦਾ ਵੀ ਵੀ ਭਾਰੀ ਭਾਰੀ ਹੋ ਗਈ। ਅਤੇ ਤੁਸੀਂ ਯਕੀਨ ਮੰਨਿਓ, ਚਾਰ ਤੋਂ ਪੰਜ ਦਿਨ ਹੋਏ ਆ ਮੈਨੂੰ ਅੰਮ੍ਰਿਤਸਰ ਸਾਹਿਬ ਜਾ ਕੇ ਆਈ ਨੂੰ। ਇੱਕ ਤਾਂ ਮੈਂ ਉੱਥੇ ਹੀ ਜੋਤ ਵਾਲਾ ਘਿਓ ਉੱਥੇ ਹੀ ਲਾ ਲਿਆ ਐ ਬੈਠੀ ਬੈਠੀ ਨੇ। ਮੈਂ ਕਿਹਾ ਬਾਬਾ ਦੀਪ ਸਿੰਘ ਮੇਰੇ ਜਿਹੜੀ ਮੇਰੀ ਤਕਲੀਫ ਆ ਬੱਖੀ ਦੀ ਠੀਕ ਕਰੋ।
ਵੀ ਸ਼ਰਧਾ ਇੰਨੀ ਮੈਨੂੰ ਐਂ ਲੱਗਿਆ ਵੀ ਮੈਂ ਦਵਾਈ ਲਿੱਤੀ ਹੈ, ਵੀ ਹਾਂ ਮੈਨੂੰ ਵੱਖੀ ਦੀ ਦਵਾਈ ਮਿਲ ਗਈ, ਬਸ ਮੈਂ ਠੀਕ ਹੈ। ਮੈਨੂੰ ਚਾਰ ਤੋਂ ਪੰਜ ਦਿਨ ਹੋ ਗਏ, ਮੈਂ ਇੱਕ ਟਾਈਮ ਹੀ ਲਾਉਂਦੀ ਸੀ। ਜਦੋਂ ਨਹਾ ਕੇ ਪਾਠ ਕਰਦੀ ਸੀ, ਨਹਾਉਣ ਸਾਰ ਜਦੋਂ ਗੁਟਕਾ ਸਾਹਿਬ ਚੱਕਣ ਜਾਂਦੀ ਸੀ, ਪਹਿਲਾਂ ਜੋਤ ਵਾਲਾ ਘਿਓ ਲਾ ਕੇ ਫਿਰ ਪਾਠ ਕਰਦੀ ਸੀ ਅਤੇ ਇਹ ਕਹਿੰਦੀ ਸੀ, ਬਾਬਾ ਦੀਪ ਸਿੰਘ ਮੇਰੀ ਤਕਲੀਫ ਦੂਰ ਕਰਨੀ, ਹੇ ਬਾਬਾ ਦੀਪ ਸਿੰਘ ਮੇਰੀ ਤਕਲੀਫ ਦੂਰ ਕਰਨੀ। ਤੁਸੀਂ ਯਕੀਨ ਮੰਨਿਓ, ਅੱਜ ਚੌਥਾ ਪੰਜਵਾਂ ਦਿਨ ਹੈ, ਮੈਨੂੰ ਬੇਮਲੂਮੀ ਤਕਲੀਫ ਰਹਿ ਗਈ। ਜਿਵੇਂ ਅੱਗੇ ਮੈਂ ਬਹਿ ਕੇ ਜਦੋਂ ਰੋਟੀ ਪਕਾਉਂਦੀ ਸੀ ਨਾ, ਤਾਂ ਐਂ ਲੱਗਦਾ ਇੱਥੋਂ ਬੱਖੀ ਭਰ ਗਈ, ਖੜ੍ਹ ਕੇ ਭਾਂਡੇ ਨਹੀਂ ਸੀ ਮਾਂਜ ਸਕਦੀ, ਐਂ ਲੱਗਦਾ ਬੱਖੀ ਕਰੜੀ ਕਰੜੀ ਹੋ ਗਈ, ਵੀ ਇੰਨੀ ਤਕਲੀਫ 'ਚ ਸੀਗੀ ਅਤੇ ਜ਼ਿਆਦਾ ਤੁਰ ਨਹੀਂ ਸੀ ਸਕਦੀ, ਕਿਉਂਕਿ ਐਂ ਲੱਗਦਾ ਬੱਖੀ ਭਰ ਗਈ, ਬਹਿ ਜਾ। ਬਾਬਾ ਦੀਪ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ, ਇੰਨੀ ਵਧੀਆ ਹੋਈ ਮੇਰੇ ਲਈ ਤਾਂ ਇੱਕ ਚਮਤਕਾਰ ਤੋਂ ਵੱਧ ਕੇ ਕੁਛ ਹੋ ਹੀ ਨਹੀਂ ਸਕਦਾ। ਚਮਤਕਾਰ ਹੀ ਹੋਇਆ ਵੀ ਜਿਹੜਾ ਮੇਰਾ ਇੰਨੀ ਤਕਲੀਫ ਸੀ ਮੈਨੂੰ, ਹੁਣ ਮੈਂ ਆਰਾਮ ਨਾਲ ਖੜ੍ਹ ਕੇ, ਮਤਲਬ ਦੋ ਦਿਨ ਹੋ ਗਏ ਬਹਿ ਆਹ ਦੋ ਦਿਨ ਹੋ ਗਏ ਬਹਿ ਕੇ ਰੋਟੀਆਂ ਵੀ ਪਕਾਉਣੀ ਆ, ਸਬਜ਼ੀ ਬਣਾਉਣੀ ਆ, ਸਾਰੇ ਕੰਮ ਕਰਨ ਲੱਗ ਗਈ। ਕੰਮ ਨਹੀਂ ਸੀ ਪਹਿਲਾਂ ਹੁੰਦਾ, ਕਿਉਂਕਿ ਹੈਵੀਨੈਸ ਲੱਗਣ ਲੱਗ ਜਾਂਦੀ ਸੀ ਬੱਖੀ 'ਚ, ਐਂ ਹੁੰਦਾ ਬਹਿ ਜਾ, ਥੱਕ ਗਈ, ਐ ਹੋ ਗਿਆ। ਸਹੀ ਕਹਿਣੀ ਆ ਜੀ ਮੈਂ, ਜਿਨ੍ਹਾਂ ਨੂੰ ਵੀ ਕੋਈ ਦਰਦ ਹੈ, ਤਕਲੀਫ ਹੈ, ਬਿਮਾਰ ਆ ਬੰਦਾ, ਚੁਪਹਿਰਾ ਸਾਹਿਬ ਕੱਟ ਲਓਗੇ ਤਾਂ ਬਹੁਤ ਸੋਹਣੀ ਵਧੀਆ ਚੀਜ਼ ਹੈ। ਐਤਵਾਰ ਨੂੰ ਜਾਓ, ਬਾਰਾਂ ਤੋਂ ਚਾਰ ਵਜੇ ਤੱਕ ਰਹਿੰਦਾ ਹੈ ਚੁਪਹਿਰਾ ਸਾਹਿਬ। ਉੱਥੋਂ ਜਿਹੜਾ ਜੋਤ 'ਚੋਂ ਘਿਓ ਦਿੰਦੇ ਆ, ਉੱਥੇ ਪ੍ਰਸ਼ਾਦ ਦੀ ਤਰ੍ਹਾਂ ਮਿਲਦਾ, ਉਹ ਘਿਓ ਜ਼ਰੂਰ ਲੈ ਕੇ ਆਓ। ਉਹ ਜਿੱਥੇ ਤੁਹਾਨੂੰ ਤਕਲੀਫ ਆ ਨਾ, ਉੱਥੇ ਲਾਓ ਘਿਓ ਨੂੰ, ਇੱਕ ਦਵਾਈ ਸਮਝ ਕੇ ਲਾਓ ਅਤੇ ਬਾਅਦ 'ਚ ਤੁਸੀਂ ਦੇਖਿਓ, ਚਮਤਕਾਰ ਦੇਖਿਓ। ਕਿਉਂਕਿ ਮੈਂ ਵੀ ਤਾਂ ਗਈ ਸੀ, ਇੱਕ ਬੀਬੀ ਨੇ ਵੀਡੀਓ ਪਾਈ ਪਈ ਸੀ ਵੀ ਇਸ ਘਿਓ, ਮੈਨੂੰ ਮੈਸੇਜ ਵੀ ਕੀਤਾ ਸੱਚ ਉਹ ਬੀਬੀ ਨੇ, ਮੇਰੀ ਵੀਡੀਓ 'ਤੇ ਮੈਸੇਜ ਆ, ਕਹਿੰਦੀ ਵੀ ਮੇਰੇ ਗੋਡੇ ਦੁਖਣੋਂ ਹਟ ਗਏ, ਕਹਿੰਦੀ ਉਹ ਘਿਓ ਦੀ ਮਾਲਸ਼ ਕਰਨ ਨਾਲ। ਫਿਰ ਮੈਂ ਉਹਦੀ ਸੁਣ ਕੇ ਮਾਈ ਦੀ ਅਤੇ ਮੈਂ ਵੀ ਉੱਥੇ ਦੌੜੀ ਦੌੜੀ ਗਈ। ਮੈਂ ਕਿਹਾ ਵੀ ਆਪਾਂ ਹੁਣ ਬਾਬਾ ਦੀਪ ਸਿੰਘ ਦੇ ਚੱਲ ਗਏ ਅਤੇ ਘਿਓ ਲੈ ਕੇ ਆਈਏ ਉੱਥੋਂ, ਵੀ ਆਪਾਂ ਵੀ ਲਾਈਏ। ਕੁਛ ਰੋਗ ਇਹੋ ਜਿਹੇ ਹੁੰਦੇ ਜਿਹੜੇ ਪਰਮਾਤਮਾ ਤੋੜਦਾ, ਕੁਛ ਰੋਗ ਐਸੇ ਹੁੰਦੇ ਜੋ ਦਵਾਈਆਂ ਨਾਲ ਵੀ ਟੁੱਟ ਜਾਂਦੇ ਆ, ਕੁਛ ਰੋਗ ਪਰਮਾਤਮਾ ਹੀ ਤੋੜਦਾ, ਉਹ ਤੋਂ ਬਿਨਾਂ ਕੋਈ ਤੋੜ ਨਹੀਂ ਸਕਦਾ, ਕਿਉਂਕਿ ਰੋਗਾਂ ਦਾ ਭੇਤ ਹੀ ਨਹੀਂ ਹੈਗਾ ਜੀ। ਡਾਕਟਰ ਕਹਿ ਦਿੰਦੇ ਆ ਸਾਨੂੰ ਤਾਂ ਸਮਝ ਹੀ ਨਹੀਂ ਆਈ, ਕੁਛ ਵੀ ਨਹੀਂ ਹੈਗਾ, ਤਾਂ ਫਲਾਨਾ ਧਿਉਂਕਾ, ਪਰ ਅਸਲੀ ਡਾਕਟਰ ਹੈ ਨਾ ਜਿਹੜਾ ਉਹ ਉਹ ਬਾਬਾ ਦੀਪ ਸਿੰਘ ਹੈ। ਜ਼ਰੂਰ ਜਾਓ ਜੀ ਅੰਮ੍ਰਿਤਸਰ ਸਾਹਿਬ, ਜੋਤ ਵਾਲਾ ਘਿਓ ਲਿਆਓ, ਜਿੱਥੇ ਤੁਹਾਨੂੰ ਦਰਦ ਤਕਲੀਫ ਕੋਈ ਵੀ ਬਿਮਾਰੀ ਆ, ਉੱਥੇ ਲਿਆ ਕੇ ਉਹ ਘਿਓ ਲਾਓ ਅਤੇ ਬਾਬਾ ਦੀਪ ਸਿੰਘ ਨੂੰ ਯਾਦ ਰੱਖਣਾ ਅਤੇ ਉਹ 'ਤੇ ਵਿਸ਼ਵਾਸ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਕਹਿ ਕੇ ਬਸ ਲਾ ਲਿਆ ਕਰੋ ਜਿੱਥੇ ਵੀ ਤੁਹਾਡੇ ਤਕਲੀਫ ਹੈ। ਤੁਸੀਂ ਕਮਾਲ ਮੰਨ ਜਾਓਗੇ, ਤੁਹਾਡੇ ਬਹੁਤ ਜਲਦੀ ਤੁਹਾਨੂੰ ਫਾਇਦਾ ਹੋਣ ਵਾਲਾ, ਬਹੁਤ ਜਲਦੀ, ਕਿਉਂਕਿ ਮੈਂ ਖੁਦ ਲੈ ਕੇ ਆਈ ਹਾਂ ਹੁਣ, ਐਵੇਂ ਝੂਠ ਮਾਰਾਂ। ਲੋਕਾਂ ਦੇ ਜਿਹਨਾਂ ਦੀ ਨਿਗਾਹ ਘੱਟ ਆ, ਉਹ ਨਿਗਾਹ ਵਾਸਤੇ ਵੀ ਲਿਜਾਂਦੇ ਆ। ਮੈਂ ਉੱਥੇ ਦੇਖਿਆ ਖੜ੍ਹੇ ਹੀ ਲਾਈ ਜਾਂਦੇ ਹੁੰਦੇ ਆ ਅੱਖਾਂ ਉੱਪਰ। ਸੋ ਯਕੀਨ ਰੱਖ ਕੇ ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ ਸਾਹਿਬ ਜਾਓ, ਚੁਪਹਿਰਾ ਸਾਹਿਬ ਕੱਟ ਹੁੰਦਾ ਤਾਂ ਕੱਟੋ, ਨਹੀਂ ਉੱਥੋਂ ਘਿਓ ਜ਼ਰੂਰ ਲਿਆਓ, ਜਿਹਦੇ ਕੋਲੇ ਟਾਈਮ ਆ ਤਾਂ ਚ ਚੁਪਹਿਰਾ ਸਾਹਿਬ ਜ਼ਰੂਰ ਕੱਟੋ ਉੱਥੇ। ਬੜੀ ਕਰਾਮਾਤ ਆ ਉਸ ਤੇਲ ਦੇ ਵਿੱਚ, ਘਿਓ ਦੇ ਵਿੱਚ, ਜਿਹੜਾ ਕਿ ਆਪਾਂ ਨੂੰ ਜੋਤ 'ਚੋਂ ਮਿਲਦਾ। ਸੋ ਵੀਡੀਓ 'ਚ ਕੁਛ ਵੱਧ ਘੱਟ ਗਿਆ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਬਾਬਾ ਦੀਪ ਸਿੰਘ ਜੀ ਬਹੁਤ ਜਲਦੀ ਠੀਕ ਕਰਨ, ਤੁਸੀਂ ਬਹੁਤ ਛੇਤੀ ਠੀਕ ਹੋਵੋ। ਅਤੇ ਜਿਵੇਂ ਮੇਰੀ ਬਾਬਾ ਦੀਪ ਸਿੰਘ ਜੀ ਨੇ ਸੁਣੀ ਆ ਕਿ ਮੇਰੇ ਦਰਦ ਖਤਮ ਹੋ ਗਏ, ਅਤੇ ਉਵੇਂ ਪਰਮਾਤਮਾ ਕਰੇ ਤੁਹਾਡੇ ਦਰਦ ਵੀ ਖਤਮ ਹੋ ਜਾਣ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।